ਚੋਣ ਕਮਿਸ਼ਨ ਤੇ ਵਰੇ ਪ੍ਰਿਯੰਕਾ ਗਾਂਧੀ, ਬੋਲੇ ਰਾਹੁਲ ਦੇ ਦਾਅਵਿਆਂ ਦੀ ਜਾਂਚ ਤਾਂ ਕਰਵਾ ਲਵੇ ਕਮਿਸ਼ਨ, ਬਿਨਾਂ ਪੜਤਾਲ ਦੇ ਕਿਵੇਂ ਕਹਿ ਸਕਦੇ ਨੇ ਕਿ ਦਾਅਵੇ ਗਲਤ। ਹਰਸਿਮਰਤ ਕੌਰ ਬਾਦਲ ਨੇ ਸੰਸਦ 'ਚ ਡੀਏਪੀ ਦੀ ਕਮੀ ਦਾ ਚੁੱਕਿਆ ਮੁੱਦਾ, ਕਿਹਾ ਕਿਸਾਨਾਂ ਨੂੰ ਕਰਨਾ ਪੈ ਰਿਹਾ ਪਰੇਸ਼ਾਨੀਆਂ ਦਾ ਸਾਹਮਣਾ, ਡੀਏਪੀ ਦੀ ਕਮੀ ਪੂਰਾ ਕਰਨ ਲਈ ਕਿਹੜੇ ਕਦਮ ਚੁੱਕ ਰਹੀ ਸਰਕਾਰ। ਉਦਯੋਗਿਕ ਖੇਤਰ ਲਈ ਸੈਕਟਰਵਾਰ ਕਮੇਟੀਆਂ ਦੀ ਸ਼ੁਰੂਆਤ, ਸੀਐਮ ਮਾਨ ਅਤੇ ਕੇਜਰੀਵਾਲ ਬੋਲੇ ਪੰਜਾਬ 'ਚ ਉਦਯੋਗਪਤੀਆਂ ਨੂੰ ਨਹੀਂ ਆਉਣ ਦੇਵਾਂਗੇ ਕੋਈ ਪਰੇਸ਼ਾਨੀ, ਈਜ਼ ਆਫ ਡੂਇੰਗ ਬਿਜ਼ਨਸ ਤੇ ਦਿੱਤਾ ਜ਼ੋਰ। ਅਕਾਲੀ ਦਲ ਦੇ ਬਾਗੀ ਧੜੇ ਦੇ ਪ੍ਰਧਾਨ ਨਹੀਂ ਬਣਨਗੇ ਗਿਆਨੀ ਹਰਪ੍ਰੀਤ ਸਿੰਘ, ਬੋਲੇ ਪਤਾ ਲੱਗਿਆ ਹੈ ਕਿ ਮੇਰਾ ਅਤੇ ਸਤਵੰਤ ਕੌਰ ਜੀ ਦਾ ਨਾਂ ਵਿਚਾਰਿਆ ਜਾ ਰਿਹਾ ਹੈ, ਪਰ ਉਹਨਾਂ ਦੇ ਮੁਕਾਬਲੇ ਮੈਂ ਕਿਸੇ ਪ੍ਰਧਾਨਗੀ ਦੀ ਦੌੜ 'ਚ ਸ਼ਾਮਲ ਨਹੀਂ। ਮਾਨਸਾ 'ਚ ਰਜਵਾਹੇ 'ਚ ਪਿਆ 50 ਫੁੱਟ ਚੌੜਾ ਪਾੜ, ਪਾਣੀ 'ਚ ਡੁੱਬੀ ਕਰੀਬ 200 ਏਕੜ ਫਸਲ, ਕਿਸਾਨਾਂ ਨੇ ਪ੍ਰਸ਼ਾਸਨ ਖਿਲਾਫ ਜਤਾਇਆ ਰੋਸ। News18 Punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਣਵੀਰ ਸਿੰਘ ਰਾਣਾ। ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਵੱਡੀ ਅਤੇ ਅਹਿਮ ਖਬਰ ਦੇ ਨਾਲ। PRTC ਅਤੇ ਪਨਬੱਸ ਮੁਲਾਜ਼ਮਾਂ ਦੇ ਵੱਲੋਂ ਹੜਤਾਲ ਖਤਮ ਕਰ ਦਿੱਤੀ ਗਈ। ਵੱਡੀ ਖਬਰ ਹੈ, ਰੱਖੜੀ ਤੋਂ ਪਹਿਲਾਂ ਹੜਤਾਲ ਕੀਤੀ ਗਈ ਸੀ, ਪਰ ਹੁਣ PRTC ਤੇ ਪਨਬੱਸ ਮੁਲਾਜ਼ਮਾਂ ਦੇ ਵੱਲੋਂ ਇਸ ਹੜਤਾਲ ਨੂੰ ਖਤਮ ਕਰ ਦਿੱਤਾ ਗਿਆ ਹੈ। 13 ਅਗਸਤ ਤੱਕ ਹੜਤਾਲ ਨੂੰ ਮੁਲਤਵੀ ਕੀਤਾ ਗਿਆ ਹੈ। ਦਰਅਸਲ ਕਿਲੋਮੀਟਰ ਸਕੀਮ ਦੇ ਟੈਂਡਰ ਮੁਲਤਵੀ ਕਰਨ ਦਾ ਭਰੋਸਾ ਮਿਲਿਆ ਤੇ ਨਾਲ ਹੀ ਚੇਤਾਵਨੀ ਵੀ ਦਿੱਤੀ ਗਈ ਹੈ ਕਿ ਵਾਅਦਾ ਲਾਗੂ ਨਾ ਹੋਣ ਤੇ 14 ਅਗਸਤ ਤੋਂ ਮੁੜ ਧਰਨਾ ਦਿੱਤਾ ਜਾਵੇਗਾ, ਜੇਕਰ 13 ਅਗਸਤ ਤੱਕ ਵਾਅਦਾ ਲਾਗੂ ਨਾ ਹੋਇਆ। ਸੀਐਮ ਮਾਨ ਤੇ ਮੰਤਰੀਆਂ ਦੇ ਘਰਾਂ ਅੱਗੇ ਧਰਨੇ ਦੀ ਵੀ ਚੇਤਾਵਨੀ ਦਿੱਤੀ ਹੈ। ਦੱਸ ਦਈਏ ਕਿ ਰੱਖੜੀ ਮੌਕੇ ਬੱਸਾਂ ਦੇ ਚੱਕਾ ਜਾਮ ਕਰਕੇ ਮੁਸ਼ਕਿਲ ਆ ਰਹੀ ਸੀ, ਬੱਸ ਸਟੈਂਡ ਭਰੇ ਹੋਏ ਨੇ, ਵੱਡੇ ਪੱਧਰ ਤੇ ਸਵਾਰੀਆਂ ਬੱਸਾਂ ਦੀ ਉਡੀਕ ਕਰ ਰਹੀਆਂ ਸੀ, ਪਰ ਹੁਣ ਇੱਕ ਰਾਹਤ ਵਾਲੀ ਗੱਲ ਹੈ ਕਿ ਹੜਤਾਲ ਨੂੰ ਖਤਮ ਕਰ ਦਿੱਤਾ ਗਿਆ। ਪਨਬੱਸ ਅਤੇ PRTC ਦੇ ਮੁਲਾਜ਼ਮਾਂ ਦੇ ਵੱਲੋਂ ਹੜਤਾਲ ਨੂੰ ਖਤਮ ਕਰ ਦਿੱਤਾ ਗਿਆ ਹੈ, ਮੁਲਤਵੀ ਕਰ ਦਿੱਤਾ ਗਿਆ। 13 ਅਗਸਤ ਤੱਕ ਹੜਤਾਲ ਮੁਲਤਵੀ ਕੀਤੀ ਗਈ ਹੈ। ਦਰਅਸਲ ਕਿਲੋਮੀਟਰ ਸਕੀਮ ਦੇ ਟੈਂਡਰ ਦਾ ਵਿਰੋਧ ਕੀਤਾ ਜਾ ਰਿਹਾ ਸੀ ਤੇ ਹੁਣ ਕਿਲੋਮੀਟਰ ਸਕੀਮ ਦੇ ਟੈਂਡਰ ਮੁਲਤਵੀ ਕਰਨ ਦਾ ਭਰੋਸਾ ਮਿਲ ਗਿਆ ਹੈ ਜਥੇਬੰਦੀਆਂ ਨੂੰ, ਜਿਸ ਤੋਂ ਬਾਅਦ ਵਾਪਸ ਲੈ ਲਈ ਗਈ ਹੈ ਹੜਤਾਲ। ਹਾਲਾਂਕਿ ਨਾਲ ਹੀ ਇੱਕ ਹੋਰ ਡੇਟ ਦੇ ਦਿੱਤੀ ਗਈ ਹੈ ਕਿ ਜੇ 14 ਅਗਸਤ ਤੱਕ ਯਾਨੀ ਕਿ 13 ਅਗਸਤ ਤੱਕ ਇਹ ਵਾਅਦਾ ਲਾਗੂ ਨਾ ਹੋਇਆ ਤਾਂ 14 ਅਗਸਤ ਤੋਂ ਮੁੜ ਤੋਂ ਧਰਨੇ ਦਿੱਤੇ ਜਾਣਗੇ। ਮੁੱਖ ਮੰਤਰੀ ਦੇ ਨਾਲ ਨਾਲ ਮੰਤਰੀਆਂ ਦੇ ਘਰਾਂ ਅੱਗੇ ਵੀ ਧਰਨੇ ਦੀ ਚੇਤਾਵਨੀ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਕੱਲ ਨੂੰ ਰੱਖੜੀ ਦਾ ਤਿਉਹਾਰ ਹੈ ਤੇ ਰੱਖੜੀ ਦੇ ਤਿਉਹਾਰ ਤੋਂ ਪਹਿਲਾਂ ਵੱਡੇ ਪੱਧਰ ਤੇ ਲੋਕਾਂ ਦਾ ਆਉਣਾ ਜਾਣਾ ਹੁੰਦਾ ਏ। ਭੈਣਾਂ ਆਪਣੇ ਭਰਾਵਾਂ ਦੇ ਘਰ ਜਾ ਕੇ ਰੱਖੜੀ ਬੰਨ੍ਹਣ ਲਈ ਜਾਂਦੀਆਂ ਨੇ, ਇਸ ਕਰਕੇ ਬੱਸ ਅੱਡਿਆਂ ਦੇ ਉੱਤੇ ਭਾਰੀ ਭੀੜ ਦਿਖਾਈ ਦਿੱਤੀ। ਪਰ ਇਸ ਮੌਕੇ ਜਦੋਂ ਹੜਤਾਲ ਦੀ ਗੱਲ ਸਾਹਮਣੇ ਆਈ ਤਾਂ ਲੋਕ ਪਰੇਸ਼ਾਨ ਸੀ ਕਿ ਹੜਤਾਲ ਕਾਰਨ ਕੱਲ ਨੂੰ ਕਿਵੇਂ ਜਾਵਾਂਗੇ। ਅੱਜ ਵੀ ਬਹੁਤ ਭੀੜ ਆ ਬੱਸ ਅੱਡਿਆਂ ਦੇ ਉੱਤੇ, ਪਰ ਹੁਣ ਇਸ ਸਰਕਾਰ ਦੇ ਭਰੋਸੇ ਤੋਂ ਬਾਅਦ ਪਨਬੱਸ ਅਤੇ ਰੋਡਵੇਜ਼ ਕਾਮਿਆਂ ਦੇ ਵੱਲੋਂ ਇਸ ਹੜਤਾਲ ਨੂੰ ਵਾਪਸ ਲੈ ਲਿਆ ਗਿਆ ਹੈ, ਪਰ ਨਾਲ ਹੀ ਚੇਤਾਵਨੀ ਵੀ ਦੇ ਦਿੱਤੀ ਗਈ ਹੈ ਕਿ ਜੇਕਰ ਵਾਅਦਾ ਪੂਰਾ ਨਾ ਕੀਤਾ ਤਾਂ 14 ਅਗਸਤ ਤੋਂ ਮੁੜ ਤੋਂ ਧਰਨਿਆਂ ਦੀ ਸ਼ੁਰੂਆਤ ਕੀਤੀ ਜਾਵੇਗੀ। PRTC ਤੇ ਪਨਬੱਸ ਦੇ ਮੁਲਾਜ਼ਮਾਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਇਹ ਹੜਤਾਲ ਕੀਤੀ ਗਈ ਸੀ, ਪਰ ਹੁਣ ਇਸ ਹੜਤਾਲ ਨੂੰ ਮੁਲਤਵੀ ਕਰ ਦਿੱਤਾ ਗਿਆ ਫਿਲਹਾਲ 13 ਅਗਸਤ ਤੱਕ। ਰੱਖੜੀ ਦੇ ਤਿਉਹਾਰ ਦੇ ਮੱਦੇਨਜ਼ਰ ਇਹ ਫੈਸਲਾ ਕਾਫੀ ਅਹਿਮ ਹੈ, ਕਿਉਂਕਿ ਰੱਖੜੀ ਦੇ ਕਾਰਨ ਬਹੁਤ ਸਾਰੀਆਂ ਔਰਤਾਂ ਜਾਂ ਹੋਰ ਵੀ ਜਿਹੜੇ ਲੋਕ ਨੇ ਬੱਚਿਆਂ ਸਮੇਤ ਇੱਧਰ ਉੱਧਰ ਜਾਂਦੇ ਨੇ, ਖਾਸ ਕਰ ਇਸ ਤਿਉਹਾਰ ਨੂੰ ਲੈ ਕੇ ਉਹਨਾਂ ਨੂੰ ਰਾਹਤ ਮਿਲੀ ਹੈ, ਕਿਉਂਕਿ ਲੱਖਾਂ ਦੀ ਗਿਣਤੀ ਦੇ ਵਿੱਚ ਲੋਕਾਂ ਨੇ ਟਰੈਵਲ ਕਰਨਾ ਹੈ ਕੱਲ੍ਹ ਨੂੰ ਵੀ, ਅੱਜ ਵੀ, ਤੇ ਜੇਕਰ ਅਜਿਹੇ ਦੇ ਵਿੱਚ ਬੱਸਾਂ ਨਾ ਚੱਲਣ ਪਰੇਸ਼ਾਨੀ ਤੁਸੀਂ ਸਮਝ ਸਕਦੇ ਹੋ। ਤਾਂ PRTC ਤੇ ਪਨਬੱਸ ਮੁਲਾਜ਼ਮਾਂ ਦੇ ਵੱਲੋਂ ਹੜਤਾਲ ਖਤਮ ਕਰ ਦਿੱਤੀ ਗਈ ਹੈ ਤੇ ਇਸ ਵੇਲੇ ਨਾਲ ਹੀ ਸਰਕਾਰ ਨੂੰ ਚੇਤਾਵਨੀ ਵੀ ਦਿੱਤੀ ਗਈ ਹੈ ਕਿ ਜੇਕਰ ਉਹਨਾਂ ਦਾ ਵੱਲੋਂ ਮਿਲਿਆ ਵਾਅਦਾ ਲਾਗੂ ਨਾ ਹੋਇਆ ਤਾਂ ਤੁਹਾਨੂੰ ਦੱਸ ਦਈਏ ਕਿ PRTC ਦੇ ਕੱਚੇ ਕਾਮਿਆਂ ਦੀਆਂ ਮੰਗਾਂ ਕੀ ਨੇ। ਦਰਅਸਲ ਕਿਲੋਮੀਟਰ ਸਕੀਮ ਤਹਿਤ ਚੱਲਦੀਆਂ ਬੱਸਾਂ ਨੂੰ ਬੰਦ ਕਰਨ ਦੀ ਮੰਗ PRTC ਤੇ ਪਨਬੱਸ ਦੇ ਕੱਚੇ ਕਾਮਿਆਂ ਦੇ ਵੱਲੋਂ ਕੀਤੀ ਗਈ ਹੈ ਕਿ ਕਿਲੋਮੀਟਰ ਸਕੀਮ ਅਧੀਨ ਤਹਿਤ ਚੱਲਦੀਆਂ ਬੱਸਾਂ ਬੰਦ ਕੀਤੀਆਂ ਜਾਣ। ਇਸ ਤਰ੍ਹਾਂ ਹੀ ਨਵੇਂ ਠੇਕਾ ਕਾਮਿਆਂ ਦੀ ਭਰਤੀ ਬੰਦ ਕੀਤੀ ਜਾਵੇ, ਕਿ ਜਿਹੜੇ ਦੁਬਾਰਾ ਦੁਬਾਰਾ ਭਰਤੀ ਕੀਤੀ ਜਾਂਦੀ ਹੈ ਠੇਕੇ ਤੇ ਉਸ ਨੂੰ ਬੰਦ ਕੀਤਾ ਜਾਵੇ, ਇਹ ਵੀ ਮੰਗਾਂ ਦੇ ਵਿੱਚ ਸ਼ੁਮਾਰ ਹੈ। ਇਸ ਤੋਂ ਬਿਨਾਂ ਪੁਰਾਣੇ ਠੇਕੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇ, ਭਾਵ ਕਿ ਜਿਹੜੇ ਪਹਿਲਾਂ ਤੋਂ ਕੰਮ ਕਰ ਰਹੇ ਨੇ, ਕੰਟਰੈਕਟ ਤੇ ਨੇ, ਉਹਨਾਂ ਨੂੰ ਪੱਕਾ ਕਰਨ ਦੀ ਮੰਗ ਵੀ ਪੈਂਡਿੰਗ ਹੈ। ਉਸ ਮੰਗ ਨੂੰ ਲੈ ਕੇ ਵੀ ਇਹ ਸਟ੍ਰਾਈਕ ਕੀਤੀ ਜਾਣੀ ਸੀ। ਪੁਰਾਣੇ ਠੇਕਾ ਮੁਲਾਜ਼ਮਾਂ ਨੂੰ ਪੱਕਾ ਕਰਨ ਦੀ ਮੰਗ, ਕਿਲੋਮੀਟਰ ਸਕੀਮ ਤਹਿਤ ਚੱਲਦੀਆਂ ਬੱਸਾਂ ਬੰਦ ਕਰਨ ਦੀ ਮੰਗ ਅਤੇ ਜਿਹੜੇ ਨਵੇਂ ਠੇਕੇ ਤੇ ਕਾਮੇ ਰੱਖਣੇ ਨੇ ਉਹਨਾਂ ਦੀ ਭਰਤੀ ਬੰਦ ਕਰਨ ਦੀ ਮੰਗ, ਮੁੱਖ ਤਿੰਨ ਮੰਗਾਂ ਜਿਸ ਦੇ ਲਈ ਪਨਬੱਸ ਅਤੇ PRTC ਦੇ ਕੱਚੇ ਕਾਮਿਆਂ ਦੇ ਵੱਲੋਂ ਇਹਨਾਂ ਮੰਗਾਂ ਨੂੰ ਲੈ ਕੇ ਹੀ ਹੜਤਾਲ ਦਾ ਸੱਦਾ ਦਿੱਤਾ ਗਿਆ ਸੀ, ਪਰ ਹੁਣ ਇਸ ਹੜਤਾਲ ਨੂੰ ਕੁਝ ਦਿਨ ਲਈ ਵਾਪਸ ਲੈ ਲਿਆ ਗਿਆ, ਮੁਲਤਵੀ ਕਰ ਦਿੱਤਾ ਗਿਆ। ਫਿਲਹਾਲ ਰਾਹਤ ਜ਼ਰੂਰ ਹੈ, ਕਿਉਂਕਿ ਆਮ ਲੋਕਾਂ ਨੂੰ ਰਾਹਤ ਹੈ। ਆਮ ਲੋਕਾਂ ਨੇ ਸਫ਼ਰ ਕਰਨਾ ਹੁੰਦਾ ਬੱਸਾਂ ਦੇ ਵਿੱਚ, ਇੱਕ ਵੱਡੀ ਆਬਾਦੀ ਬੱਸਾਂ ਦੇ ਵਿੱਚ ਸਫ਼ਰ ਕਰਦੀ ਹੈ, ਖਾਸ ਕਰ ਜਦੋਂ ਤਿਉਹਾਰ ਦਾ ਦਿਨ ਹੋਵੇ, ਉਹ ਵੀ ਰੱਖੜੀ ਦਾ, ਜਿਸ ਦਿਨ ਲੋਕ ਖਾਸ ਕਰ ਭੈਣਾਂ ਆਪਣੇ ਭਰਾਵਾਂ ਦੇ ਘਰ ਜਾਂਦੀਆਂ ਨੇ, ਬਹੁਤ ਸਾਰੇ ਭਰਾ ਵੀ ਆਪਣੀ ਭੈਣ ਦੇ ਘਰ ਆਉਂਦੇ ਨੇ ਤੇ ਬੱਚਿਆਂ ਸਮੇਤ ਇਸ ਦੌਰਾਨ ਜਾਇਆ ਜਾਂਦਾ ਰਿਸ਼ਤੇਦਾਰੀ ਦੇ ਵਿੱਚ, ਤੇ ਇਸ ਕਰਕੇ ਬੱਸਾਂ ਭਰੀਆਂ ਹੋਈਆਂ ਨੇ। ਪਰ ਜੇਕਰ ਬੱਸਾਂ ਨਾ ਚੱਲਦੀਆਂ ਤਾਂ ਦਿੱਕਤ ਹੋ ਸਕਦੀ ਸੀ। ਇਸ ਕਰਕੇ ਹੁਣ ਸਰਕਾਰ ਦੇ ਵੱਲੋਂ ਵੀ ਭਰੋਸਾ ਦਿੱਤਾ ਗਿਆ। ਭਰੋਸਾ ਦੇਣ ਤੋਂ ਬਾਅਦ ਜਿਹੜੇ PRTC ਦੀਆਂ ਜਥੇਬੰਦੀਆਂ ਨੇ, ਮੁਲਾਜ਼ਮ ਜਥੇਬੰਦੀਆਂ, ਉਹਨਾਂ ਦੇ ਵੱਲੋਂ ਇਸ ਧਰਨੇ ਨੂੰ ਫਿਲਹਾਲ ਵਾਪਸ ਲੈ ਲਿਆ ਗਿਆ। ਇਸ ਵੇਲੇ ਹਰੀਕੇਸ਼ ਸਾਡੇ ਨਾਲ ਜੁੜੇ ਨੇ, PRTC ਜਥੇਬੰਦੀ ਦੇ ਵਾਈਸ ਪ੍ਰਧਾਨ ਨੇ। ਹਰੀਕੇਸ਼ ਜੀ, ਸਵਾਗਤ ਹੈ News18 Punjab ਤੇ। ਜਾਣਨਾ ਚਾਹੁੰਦੇ ਹਾਂ ਕਿ ਕਾਲ ਨੂੰ ਵਾਪਸ ਲੈ ਲਿਆ ਗਿਆ ਏ, ਹੜਤਾਲ ਦੀ ਕਾਲ ਨੂੰ?
ਰਕੇਸ਼ ਜੀ, ਆਵਾਜ਼ ਮਿਲ ਰਹੀ ਹੈ ਮੇਰੀ? ਦੁਬਾਰਾ ਸੰਪਰਕ ਕਰਾਂਗੇ, ਪਰ ਜਿਸ ਢੰਗ ਦੇ ਨਾਲ ਜਾਣਕਾਰੀ ਜਿਹੜੀ ਸਾਡੇ ਕੋਲ ਪਹੁੰਚੀ ਹੈ ਉਸ ਦੇ ਮੁਤਾਬਕ ਪੰਜਾਬ ਰੋਡਵੇਜ਼ ਦੀ ਹੜਤਾਲ ਨੂੰ ਖਤਮ ਕਰ ਦਿੱਤਾ ਗਿਆ ਹੈ। ਪਨਬੱਸ ਅਤੇ ਕੱਚੇ ਕਾਮਿਆਂ ਦੀਆਂ ਮੰਗਾਂ ਨੂੰ ਲੈ ਕੇ ਉਹਨਾਂ ਦੇ ਵੱਲੋਂ ਹੜਤਾਲ ਕੀਤੀ ਗਈ ਸੀ, ਪਰ PRTC ਪਨਬੱਸ ਦੀ ਹੜਤਾਲ ਫਿਲਹਾਲ ਖਤਮ ਹੋ ਗਈ ਹੈ। ਬੱਸਾਂ ਜਿਹੜੀਆਂ ਨੇ ਆਮ ਵਾਂਗ ਚੱਲ ਰਹੀਆਂ ਨੇ। ਕੱਲ੍ਹ ਨੂੰ ਬਹੁਤ ਦਿੱਕਤ ਹੋਣੀ ਸੀ। ਤਾਂ ਇਸ ਵੇਲੇ ਦੀਪਕ ਸਿੰਗਲਾ ਮੇਰੇ ਸਹਿਯੋਗੀ ਮੋਗਾ ਤੋਂ ਲਾਈਵ ਜੁੜੇ ਨੇ। ਦੀਪਕ, ਇਸ ਵੇਲੇ ਕਿਸ ਤਰ੍ਹਾਂ ਦਾ ਮਾਹੌਲ? ਕਿਉਂਕਿ ਹਾਲਾਂਕਿ PRTC ਤੇ ਪਨਬੱਸ ਦੇ ਵੱਲੋਂ ਹੜਤਾਲ ਨੂੰ ਵਾਪਸ ਤਾਂ ਲੈ ਲਿਆ ਗਿਆ ਹੈ, ਪਰ ਕਿਉਂਕਿ ਰੱਖੜੀ ਦਾ ਤਿਉਹਾਰ ਹੈ, ਵੱਡੇ ਪੱਧਰ ਤੇ ਭੈਣਾਂ ਆਪਣੇ ਭਰਾਵਾਂ ਦੇ ਘਰ ਜਾ ਰਹੀਆਂ ਨੇ ਰੱਖੜੀ ਬੰਨ੍ਹਣ ਦੇ ਲਈ, ਬਹੁਤ ਸਾਰੇ ਲੋਕ ਟਰੈਵਲ ਕਰ ਰਹੇ ਨੇ ਬੱਚਿਆਂ ਸਮੇਤ, ਕਿਹੋ ਜਿਹੇ ਹਾਲਾਤ ਇਸ ਵੇਲੇ?
ਬਿਲਕੁਲ ਰਣਬੀਰ, ਅਗਰ ਗੱਲ ਕੀਤੀ ਜਾਵੇ ਮੋਗਾ ਬੱਸ ਸਟੈਂਡ ਦੀ ਤਾਂ ਮੋਗਾ ਬੱਸ ਸਟੈਂਡ ਤੇ ਤੁਹਾਨੂੰ ਹਾਲਾਤ ਦਿਖਾ ਦਿੰਦਾ ਕਿ ਇਸ ਟਾਈਮ ਮੋਗਾ ਬੱਸ ਸਟੈਂਡ ਦੇ ਵਿੱਚ ਬਹੁਤ ਹੀ ਜ਼ਿਆਦਾ ਰਸ਼ ਹੈ, ਕਿਉਂਕਿ ਰੱਖੜੀ ਦਾ ਤਿਉਹਾਰ ਹੈ ਕੱਲ੍ਹ ਔਰ ਉਸ ਨੂੰ ਲੈ ਕੇ ਕਿਤੇ ਨਾ ਕਿਤੇ ਲੋਕ ਹੈ ਜਿਹੜੇ, ਚਾਹੇ ਭੈਣਾਂ ਆਪਣੇ ਭਾਈ ਦੇ ਘਰ ਜਾਣਾ, ਚਾਹੇ ਭਾਈ ਨੇ ਆਪਣੇ ਭੈਣਾਂ ਦੇ ਘਰੇ ਆਉਣਾ, ਤੇ ਉਹ ਲੋਕ ਜਿਹੜੇ ਨੇ ਬੱਸ ਸਟੈਂਡ ਤੇ ਜਮ੍ਹਾਂ ਨੇ। ਹਾਲਾਂਕਿ ਜਿਹੜੀ ਅੱਜ ਹੜਤਾਲ ਦੀ ਗੱਲ ਕੀਤੀ ਗਈ ਸੀਗੀ ਉਹ ਖੋਲ੍ਹ ਦਿੱਤੀ ਗਈ ਹੈ, ਲੇਕਿਨ ਹਜੇ ਤੱਕ ਅਗਰ ਬੱਸ ਸਟੈਂਡ ਮੋਗਾ ਦੀ ਗੱਲ ਕੀਤੀ ਜਾਵੇ ਤਾਂ ਰਣਬੀਰ, ਬੱਸ ਸਟੈਂਡ ਮੋਗਾ ਤੇ ਜਿਹੜੇ ਆ ਸਰਕਾਰੀ ਬੱਸਾਂ ਹਜੇ ਨਜ਼ਰ ਨਹੀਂ ਆ ਰਹੀਆਂ, ਕਿਉਂਕਿ ਚਾਹੇ ਹੜਤਾਲ ਖੋਲ੍ਹ ਦਿੱਤੀ ਹੈ, ਕੰਟਰੈਕਟ ਵਰਕਰਾਂ ਨੇ ਜਿਹੜੀ ਹੜਤਾਲ ਕੀਤੀ ਹੋਈ ਸੀ ਆਪਣੀ ਮੰਗਾਂ ਨੂੰ ਲੈ ਕੇ ਉਹ ਖੋਲ੍ਹ ਦਿੱਤੀ ਗਈ ਹੈ। ਜਿਹੜੀ ਜਾਣਕਾਰੀ ਮਿਲ ਰਹੀ ਹੈ ਰਣਬੀਰ, 2 ਤੋਂ 2:30 ਵਜੇ ਤੱਕ ਜਿਹੜੀ ਹੜਤਾਲ ਕੀਤੀ ਗਈ ਸੀ ਔਰ ਉਸ ਤੋਂ ਬਾਅਦ ਹੜਤਾਲ ਜਿਹੜੀ ਹੈ ਖੋਲ੍ਹ ਦਿੱਤੀ ਗਈ ਹੈ। ਜਿਸ ਤਰ੍ਹਾਂ ਉਹਨਾਂ ਦੀਆਂ ਮੰਗਾਂ ਸੀਗੀਆਂ ਕਿ ਕਿਲੋਮੀਟਰ ਸਕੀਮ ਨੂੰ ਲੈ ਕੇ ਜਿਹੜਾ ਟੈਂਡਰ ਪਾਸ ਹੋਣਾ ਸੀਗਾ, ਉਸ ਨੂੰ ਲੈ ਕੇ ਕਿਤੇ ਨਾ ਕਿਤੇ ਜਿਹੜਾ 14 ਤਰੀਕ ਤੱਕ ਟੈਂਡਰ ਰੋਕ ਦਿੱਤਾ ਗਿਆ, ਉਸ ਨੂੰ ਲੈ ਕੇ ਕਿਤੇ ਨਾ ਕਿਤੇ ਹੜਤਾਲ ਖਤਮ ਕਰ ਦਿੱਤੀ ਗਈ ਹੈ।
ਜੀ
ਔਰ ਦੂਜੇ ਪਾਸੇ ਜਿਹੜਾ ਤਨਖਾਹ ਬਜਟ ਨੂੰ ਲੈ ਕੇ ਕਿਹਾ ਗਿਆ ਸੀਗਾ, ਉਹ ਵੀ ਕਹਿੰਦੇ ਆ ਤਨਖਾਹ ਬਜਟ ਜਿਹੜਾ ਪਾਸ ਕਰ ਦਿੱਤਾ ਗਿਆ, ਜਿਸ ਨੂੰ ਲੈ ਕੇ ਜਿਹੜਾ ਕੰਟਰੈਕਟ ਵਰਕਰ ਹੈ ਜਿਹੜੇ ਪੰਜਾਬ ਰੋਡਵੇਜ਼ ਚਾਹੇ ਪਨਬੱਸ ਵਾਲੇ ਆ, ਉਹਨਾਂ ਨੇ।
ਦੀਪਕ, ਹਾਲੇ ਬੱਸਾਂ ਨਹੀਂ ਲੱਗੀਆਂ ਬੱਸ ਸਟੈਂਡ ਦੇ ਉੱਤੇ, ਕਿਉਂਕਿ ਟਾਈਮਿੰਗ ਹੁੰਦੀ ਹੈ ਬੱਸਾਂ ਦੀ, ਬਕਾਇਦਾ ਤੌਰ ਤੇ ਸਟ੍ਰਾਈਕ ਚੱਲ ਰਹੀ ਸੀਗੀ। ਤੁਸੀਂ ਜਿਵੇਂ ਦੱਸ ਰਹੇ ਹੋ ਕਿ ਸਰਕਾਰੀ ਬੱਸਾਂ ਹਾਲੇ ਨਹੀਂ ਆਈਆਂ, PRTC ਜਾਂ ਪਨਬੱਸ ਦੀਆਂ ਕੋਈ ਉਹਨਾਂ ਦਾ ਮੁਲਾਜ਼ਮ ਜੇਕਰ ਨਜ਼ਰ ਆ ਰਿਹਾ ਹੋਵੇ, ਕਿਉਂਕਿ ਸਟ੍ਰਾਈਕ ਤਾਂ ਖਤਮ ਹੋ ਗਈ ਹੈ, ਜਿੰਨੀ ਛੇਤੀ ਹੋ ਸਕੇ ਬੱਸਾਂ ਆਉਣ, ਜਿਹੜੇ ਲੋਕਾਂ ਨੇ ਆਪਣੀ ਮੰਜ਼ਿਲ ਤੇ ਜਾਣਾ ਹੈ, ਪਹੁੰਚਣਾ ਹੈ, ਸਮੇਂ ਸਿਰ ਪਹੁੰਚਣ। ਕੋਈ ਗੱਲਬਾਤ ਇਸ ਵੇਲੇ ਜੇ ਹੋ ਸਕਦੀ ਹੋਵੇ।
ਬਿਲਕੁਲ ਰਣਬੀਰ, ਤੁਹਾਨੂੰ ਮੈਂ ਪਹਿਲਾਂ ਤਸਵੀਰਾਂ ਦਿਖਾਉਣਾ। ਤੁਸੀਂ ਦੇਖ ਸਕਦੇ ਹੋ ਬੱਸ ਸਟੈਂਡ ਦੇ ਉਹ ਕਾਊਂਟਰ ਹੈ ਜਿੱਥੇ ਕਿ ਸਰਕਾਰੀ ਬੱਸਾਂ ਵੀ ਲੱਗੀਆਂ ਹੁੰਦੀਆਂ। ਹਾਲਾਂਕਿ ਹੁਣ ਬੱਸ ਸਟੈਂਡ ਤੇ ਭੀੜ ਜ਼ਰੂਰ ਨਜ਼ਰ ਆ ਰਹੀ ਹੈ, ਲੋਕ ਜ਼ਰੂਰ ਨਜ਼ਰ ਆ ਰਹੇ ਆ ਜਿਨ੍ਹਾਂ ਨੇ ਆਪਣੇ ਰਿਸ਼ਤੇਦਾਰਾਂ ਦੇ, ਆਪਣੇ ਭਰਾ ਦੇ ਘਰੇ ਜਾਣਾ ਰੱਖੜੀ ਬੰਨ੍ਹਣ, ਚਾਹੇ ਭਰਾ ਨੇ ਆਪਣੇ ਭੈਣ ਦੇ ਘਰੇ ਆਉਣਾ ਰੱਖੜੀ ਬੰਨ੍ਹਣ, ਉਹ ਲੋਕ ਜ਼ਰੂਰ ਨਜ਼ਰ ਆਉਂਦੇ ਨੇ।
ਦੀਪਕ, ਇਸ ਵੇਲੇ ਮੈਂ ਤੁਹਾਨੂੰ ਰੋਕ ਰਿਹਾ। ਸਾਡੇ ਨਾਲ ਸੀਨੀਅਰ ਵਾਈਸ ਪ੍ਰਧਾਨ PRTC worker union ਜੁੜੇ ਨੇ ਹਰਕੇਸ਼ ਕੁਮਾਰ।
ਲੇਕਿਨ
ਹਰਕੇਸ਼ ਕੁਮਾਰ ਜੀ, ਸਟ੍ਰਾਈਕ ਵਾਪਸ ਲੈ ਲਈ ਹੈ, ਕੀ ਭਰੋਸਾ ਮਿਲਿਆ ਸਰਕਾਰ ਤੋਂ?
ਬਿਲਕੁਲ ਜੀ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਚੈਨਲ ਤੇ ਆਉਣ ਲਈ।
ਜੀ
ਤੇ ਗੱਲ ਇਹ ਹੈ ਜੀ, ਜਿਹੜੀ ਸਾਡੀ ਸਟ੍ਰਾਈਕ ਸੀਗੀ ਉਹ ਕਿਲੋਮੀਟਰ ਬੱਸਾਂ ਦੇ ਸੰਬੰਧ ਵਿੱਚ ਸੀਗੀ। ਉਹਨਾਂ ਦਾ ਟੈਂਡਰ ਅੱਜ 8 ਤਰੀਕ ਨੂੰ ਖੁੱਲ੍ਹ ਜਾ ਰਿਹਾ ਸੀ ਤੇ ਨਾਲ ਦੀ
ਜੀ
ਉਹਨਾਂ ਦਾ ਪੱਤਰ ਜਾਰੀ ਕਰਨ ਨੂੰ ਅਸੀਂ ਮੈਨੇਜਮੈਂਟ ਨੂੰ ਵਾਰ-ਵਾਰ ਗੱਲਬਾਤ ਜਿਹੜਾ ਆਪਾਂ ਰੱਖ ਰਹੇ ਸੀ, ਕਿਤੇ ਨਾ ਕਿਤੇ ਸਾਨੂੰ ਟਾਲ ਮਟੋਲ ਕੀਤਾ ਜਾ ਰਿਹਾ ਸੀ।
ਜੀ
ਜਿਹੜਾ ਟੈਂਡਰ ਹੈ ਉਹਦੀ ਤਰੀਕ ਅੱਗੇ 14 ਅਗਸਤ ਰੱਖੀ ਹੈ ਜੀ, ਤੇ ਜਿਹੜੀਆਂ ਸਾਡੀਆਂ ਮੰਗਾਂ ਨੇ ਉਹਨਾਂ ਦੇ ਸੰਬੰਧ ਵਿੱਚ 13 ਤਰੀਕ ਨੂੰ ਜਿਹੜੀ ਸੈਕਟਰੀ ਟਰਾਂਸਪੋਰਟ ਨਾਲ ਮੀਟਿੰਗ ਹੈ ਜਿਹੜੀ ਆਪਣੀ ਚੰਡੀਗੜ੍ਹ ਰੱਖੀ ਹੈ।
ਹਰਕੇਸ਼ ਜੀ, ਹਾਲੇ ਬੱਸ ਸਟੈਂਡਾਂ ਦੇ ਵਿੱਚ, ਬੱਸ ਅੱਡਿਆਂ ਦੇ ਵਿੱਚ ਬੱਸਾਂ ਨਹੀਂ ਪਹੁੰਚੀਆਂ, ਕਾਊਂਟਰ ਤੇ ਬੱਸਾਂ ਨਹੀਂ ਲੱਗੀਆਂ ਹਾਲੇ ਵੀ।
ਜੇਕਰ ਮੀਟਿੰਗ
ਕੀ ਕਨਵੇ ਕਰ ਦਿੱਤਾ ਗਿਆ ਤੁਹਾਡੀ ਜਥੇਬੰਦੀ ਦੇ ਵੱਲੋਂ ਸਾਰੇ ਡਰਾਈਵਰਾਂ ਨੂੰ, ਕੰਡਕਟਰਾਂ ਨੂੰ ਕਿ ਆਮ ਵਾਂਗ ਬੱਸਾਂ ਚਲਾਓ, ਕਿਉਂਕਿ ਬਹੁਤ ਭੀੜ ਹੈ, ਰੱਖੜੀ ਦਾ ਤਿਉਹਾਰ ਹੈ?
ਬਿਲਕੁਲ ਜੀ ਬਿਲਕੁਲ, ਸਾਰੇ ਬੱਸ ਸਟੈਂਡਾਂ ਦੇ ਵਿੱਚ ਸਾਡੇ ਸਾਰੇ ਜਥੇਬੰਦੀ ਦੇ ਨੁਮਾਇੰਦਿਆਂ ਨੂੰ, ਮੈਨੇਜਮੈਂਟ ਦੇ ਉੱਚ ਅਧਿਕਾਰੀਆਂ ਨੂੰ ਸਾਰਿਆਂ ਨੂੰ ਸੂਚਿਤ ਕਰਤਾ ਵੀ ਮੈਨੇਜਮੈਂਟ ਵੱਲੋਂ ਪੱਤਰ ਜਾਰੀ ਟੈਂਡਰ ਤੇ ਤੱਕੀ ਵੀ, ਇਸ ਕਰਕੇ ਜਿਹੜੀ ਹੜਤਾਲ ਹੈ ਜਿਹੜੀ ਉਹ Postpone ਲਈ ਗਈ ਹੈ, ਕੀਤੀ ਗਈ ਹੈ ਜੀ।
ਜੀ ਜੀ ਹਰਕੇਸ਼ ਜੀ, ਇੱਕ ਇਹ ਵੀ ਜਾਣਨਾ ਚਾਹੁੰਦੇ ਹਾਂ ਕਿ ਕਿਹੜੇ-ਕਿਹੜੀਆਂ ਜਥੇਬੰਦੀਆਂ ਸੀ ਅੱਜ ਇਸ ਸਟ੍ਰਾਈਕ ਦੇ ਵਿੱਚ ਸ਼ਾਮਲ ਤੇ ਕਿਹੜੇ-ਕਿਹੜੇ ਜ਼ਿਲ੍ਹਿਆਂ ਦੇ ਵਿੱਚ ਖਾਸ ਤੌਰ ਤੇ ਸਟ੍ਰਾਈਕ ਕੀਤੀ ਗਈ ਜਾਂ ਪੂਰੇ ਪੰਜਾਬ ਦੇ ਵਿੱਚ ਸੀ?
ਬਿਲਕੁਲ ਜੀ, ਇਹਦੇ ਵਿੱਚ ਪੰਜਾਬ roadways Punbus PRTC contract worker union 25/11 ਸੀ ਜੀ, ਤੇ ਬਾਕੀ ਪੂਰੇ ਪੰਜਾਬ ਦੇ ਵਿੱਚ ਸਾਡੀ ਸਟ੍ਰਾਈਕ ਦੀ ਜਿਹੜੀ ਕਾਲ ਸੀਗੀ ਜੀ।
ਜੀ ਚਲੋ, ਬਹੁਤ ਧੰਨਵਾਦ ਹਰਕੇਸ਼ ਕੁਮਾਰ ਜੀ ਸਾਡੇ ਨਾਲ ਜੁੜਨ ਦੇ ਲਈ। ਤਾਂ Harkesh Kumar senior vice president ਨੇ PRTC ਵਰਕਰ ਯੂਨੀਅਨ ਦੇ, ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਇਹ PRTC Punbus workers union ਦੇ ਵੱਲੋਂ ਸਟ੍ਰਾਈਕ ਕੀਤੀ ਗਈ ਸੀ, ਪੂਰੇ ਪੰਜਾਬ ਦੇ ਵਿੱਚ ਸੀ, ਜਿਸ ਨੂੰ ਵਾਪਸ ਲੈ ਲਿਆ ਗਿਆ। ਇਸ ਵੇਲੇ ਸਿੱਧਾ ਰੁਖ ਕਰਦੇ ਹਾਂ ਜਲੰਧਰ ਦਾ, ਸਹਿਜ ਜੁਨੇਜਾ ਮੇਰੇ ਸਹਿਯੋਗੀ ਜੁੜੇ ਨੇ। ਸਹਿਜ, ਕੀ ਕੁਝ ਅਪਡੇਟ, ਕਿਉਂਕਿ ਇੱਕ ਪਾਸੇ ਰੱਖੜੀ ਦਾ ਤਿਉਹਾਰ, ਦੂਜੇ ਪਾਸੇ ਪਹਿਲਾਂ ਸਟ੍ਰਾਈਕ ਕੀਤੀ ਹੋਈ ਸੀ PRTC Punbus ਦੇ ਮੁਲਾਜ਼ਮਾਂ ਦੇ ਵੱਲੋਂ, ਹੁਣ ਉਸ ਸਟ੍ਰਾਈਕ ਨੂੰ ਵਾਪਸ ਲੈ ਲਿਆ ਗਿਆ। ਤਾਂ ਜਲੰਧਰ ਬੱਸ ਅੱਡੇ ਦੇ ਹਾਲਾਤ ਕੀ ਨੇ, ਕਿੰਨੇ ਕੁ ਲੋਕ ਨੇ, ਬੱਸਾਂ ਸਰਕਾਰੀ ਚੱਲ ਪਈਆਂ ਨੇ, ਕੀ ਕੁਝ ਹਾਲਾਤ ਇਸ ਵੇਲੇ?
ਬਿਲਕੁਲ ਰਣਵੀਰ, ਜਿਹੜਾ ਕੀ ਹੈ ਕੱਲ ਰੱਖੜੀ ਦਾ ਤਿਉਹਾਰ ਹੈ ਤਾਂ ਕਾਫੀ ਜਿਹੜੀ ਭੀੜ ਹੈ ਉਹ ਬੱਸ ਸਟੈਂਡ ਤੇ ਦੇਖਣ ਨੂੰ ਮਿਲ ਰਹੀ ਹੈ। ਨੇ ਜਿਹੜੀ ਭੈਣਾਂ ਨੇ ਉਹਨਾਂ ਨੇ ਰੱਖੜੀ ਬੰਨਣ ਦੇ ਲਈ ਆਪਣੇ ਰਿਸ਼ਤੇਦਾਰਾਂ ਦੇ ਜਾਣਾ ਹੈਗਾ, ਤਾਂ ਬਹੁਤ ਸਾਰੀ ਭੀੜ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ। ਹਾਲਾਂਕਿ ਹਲੇ ਬੱਸਾਂ ਤਾਂ ਜ਼ਰੂਰ ਇੱਥੇ ਖੜੀਆਂ ਨੇ, ਲੇਕਿਨ ਜਿਹੜੇ ਪੱਕੇ ਮੁਲਾਜ਼ਮ ਨੇ ਉਹਨਾਂ ਦੀ ਬੱਸਾਂ ਖੜੀਆਂ, ਕਿਉਂਕਿ ਜਿਹੜੇ ਹੜਤਾਲ ਉਹ ਕੱਚੇ ਮੁਲਾਜ਼ਮਾਂ ਦੀ ਸੀਗੀ, ਜਿਹਨੇ ਪੱਕੇ ਮੁਲਾਜ਼ਮ ਨੇ ਉਹ ਇੱਥੇ ਹਲੇ ਕੰਮ ਕਰ ਰਹੇ ਨੇ, ਕਿਉਂਕਿ ਜ਼ਿਆਦਾਤਰ ਜਿਹੜੀਆਂ ਬੱਸਾਂ ਇੱਥੇ ਆਪਾਂ ਨੂੰ ਪ੍ਰਾਈਵੇਟ ਦੇਖਣ ਨੂੰ ਮਿਲ ਰਹੀਆਂ ਨੇ। ਤਾਂ ਬਹੁਤ ਸਾਰਾ ਜਿਹੜਾ ਕਿ ਰਸ਼ ਹਲੇ ਬੱਸ ਸਟੈਂਡ ਤੇ ਹੈਗਾ, ਤੇ ਜੋ ਜ਼ਰੂਰ ਲੋੜ ਹੈ ਕਿ ਜਿਹੜੀਆਂ ਬੱਸਾਂ ਨੇ ਉਹ ਦੁਬਾਰਾ ਤੋਂ ਬਹਾਲ ਹੋਣ, ਕਿਉਂਕਿ ਹਲੇ ਆਉਣ ਦੇ ਵਿੱਚ ਲੱਗਦਾ ਸਮੇਂ ਲੱਗ ਰਿਹਾ, ਕਿਉਂਕਿ ਸਾਹਮਣੇ ਹੀ ਡਿਪੂ ਹੈ, ਪਰ ਹਾਲੇ ਤੱਕ ਜਿਹੜੀ ਇੱਥੇ ਬੱਸਾਂ ਨਹੀਂ ਪਹੁੰਚੀਆਂ। ਅਗਰ ਬੱਸਾਂ ਪਹੁੰਚਣਗੀਆਂ ਤਾਂ ਹੀ ਜਿਹੜਾ ਹੈ ਬੱਸ ਸਟੈਂਡ ਤੇ ਜਿਹੜਾ ਰਸ਼ ਹੈ ਉਹ ਘੱਟ ਹੋਵੇਗਾ। ਜੀ ਰਣਵੀਰ।
ਸਹਿਜ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਬੱਸਾਂ ਦੀ ਗਿਣਤੀ ਹਾਲੇ ਘੱਟ ਹੈ, ਪਰ ਜਿਹੜੇ ਰੋਡਵੇਜ਼ ਦੇ ਮੁਲਾਜ਼ਮ ਨੇ, ਖਾਸ ਕਰ ਕੱਚੇ ਕਾਮੇ ਨੇ, ਜਿਹੜੀ ਉਹਨਾਂ ਦੀ ਜਥੇਬੰਦੀਆਂ ਨੇ, ਉਹਨਾਂ ਦਾ ਕੀ ਕਹਿਣਾ ਹੈ? ਕੋਈ ਉੱਥੇ ਉਹਨਾਂ ਦਾ EMPLOYEE ਹੈ ਮੌਜੂਦ? ਕਿਉਂਕਿ ਸਾਡੀ ਹੁਣੇ-ਹੁਣੇ ਗੱਲ ਹੋਈ ਹੈ, ਉਹਨਾਂ ਦੇ ਜਿਹੜੇ ਵਾਈਸ ਪ੍ਰਧਾਨ ਨੇ ਉਹ ਕਹਿੰਦੇ ਨੇ ਕਿ ਅਸੀਂ ਕਨਵੇ ਕਰ ਦਿੱਤਾ ਗਿਆ, ਪਰ ਹਾਲੇ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਜਿਹੜੇ ਕੰਟਰੈਕਟ ਵਰਕਰਸ ਨੇ ਉਹਨਾਂ ਦੇ ਵੱਲੋਂ ਹਾਲੇ ਬੱਸਾਂ ਨਹੀਂ ਲਿਆਂਦੀਆਂ ਗਈਆਂ ਬੱਸ ਅੱਡਿਆਂ ਦੇ ਵਿੱਚ।
पैच करना टूट गया था। हाँ, जल्दी करो, मेरा चल रहा है, मेरा चल रहा है, जल्दी।
ਤਾਂ ਦੁਬਾਰਾ ਰੁਖ ਕਰਾਂਗੇ ਤਾਂ ਪੰਜਾਬ ਭਰ ਤੋਂ ਅਸੀਂ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਦਰਅਸਲ ਦੀਪਕ ਸਿੰਗਲਾ ਮੋਗਾ ਤੋਂ ਮੇਰੇ ਨਾਲ ਲਗਾਤਾਰ ਜੁੜੇ ਹੋਏ ਨੇ ਸਹਿਯੋਗੀ। ਦੀਪਕ, ਦੁਬਾਰਾ ਤੋਂ ਮੋਗਾ ਦੀਆਂ ਤਸਵੀਰਾਂ ਜੇਕਰ ਦਿਖਾ ਸਕੋ, ਓਵਰਆਲ ਇਸ ਵੇਲੇ ਹਾਲਾਤ ਕੀ ਨੇ?
ਹਾਂ ਬਿਲਕੁਲ ਰਣਬੀਰ, ਜਿਹੜੇ ਮੋਗਾ ਬੱਸ ਸਟੈਂਡ ਦੇ ਹਾਲਾਤ ਨੇ, ਤੁਹਾਨੂੰ ਮੈਂ ਦੱਸਿਆ ਕਿ ਇੱਥੇ ਬਹੁਤ ਜ਼ਿਆਦਾ ਭੀੜ ਹੈ। ਹਾਲਾਂਕਿ ਬੱਸ ਸਟੈਂਡ ਦੇ ਵਿੱਚ ਕਿਸੇ ਵੀ ਕਾਊਂਟਰ ਤੇ ਜਿਹੜੀ ਹੈ ਸਰਕਾਰੀ ਬੱਸ ਨਜ਼ਰ ਨਹੀਂ ਆਉਂਦੀ, ਕਿਉਂਕਿ ਰੱਖੜੀ ਦਾ ਤਿਉਹਾਰ ਹੈ। ਆਮ ਤੌਰ ਤੇ ਜਿਹੜਾ ਮਹਿਲਾਵਾਂ ਨੇ ਜਾਂ ਭੈਣਾਂ ਨੇ ਆਪਣੇ ਭਰਾਵਾਂ ਦੇ ਰੱਖੜੀ ਬੰਨ੍ਹਣ ਜਾਣੀ ਹੈ, ਉਹਨਾਂ ਦਾ ਰਸ਼ ਬਹੁਤ ਜ਼ਿਆਦਾ ਬੱਸ ਸਟੈਂਡ ਤੇ ਦੇਖਣ ਨੂੰ ਮਿਲ ਰਿਹਾ। ਲੇਕਿਨ ਜਿਸ ਤਰ੍ਹਾਂ ਦੀ ਸਟ੍ਰਾਈਕ ਸੀਗੀ, ਕੱਚੇ ਮੁਲਾਜ਼ਮਾਂ ਦੀ ਸਟ੍ਰਾਈਕ ਸੀਗੀ, ਉਸ ਨੂੰ ਲੈ ਕੇ ਹਜੇ ਤੱਕ ਹਾਲਾਂਕਿ ਸਟ੍ਰਾਈਕ ਤਾਂ ਖੁੱਲ੍ਹ ਗਈ ਹੈ, ਲੇਕਿਨ ਹਜੇ ਤੱਕ ਬੱਸ ਸਟੈਂਡ ਦੇ ਅੰਦਰ ਸਰਕਾਰੀ ਬੱਸਾਂ ਨਜ਼ਰ ਨਹੀਂ ਆ ਰਹੀਆਂ। ਤੁਸੀਂ ਦੇਖੋਗੇ ਜ਼ਿਆਦਾਤਰ ਜਿਹੜੀਆਂ ਪ੍ਰਾਈਵੇਟ ਬੱਸਾਂ ਹੀ ਨਜ਼ਰ ਆ ਰਹੀਆਂ। ਔਰ ਦੂਜੇ ਪਾਸੇ ਅਗਰ ਮੈਂ ਰਸ਼ ਦਿਖਾਵਾਂ ਕਿ ਅਗਰ ਕੋਈ ਇੱਕਾ ਦੁੱਕਾ ਸਰਕਾਰੀ ਬੱਸ ਆਉਂਦੀ ਹੈ, ਜਿਹੜੇ ਪੱਕੇ ਮੁਲਾਜ਼ਮ ਨੇ, ਤਾਂ ਉਸ ਦੇ ਵਿੱਚ ਬਹੁਤ ਜ਼ਿਆਦਾ ਭੀੜ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਜਿਹੜਾ ਬੱਸ ਸਟੈਂਡ ਤੇ ਹੈ ਹਜੇ ਤੱਕ ਜਿਹੜੀਆਂ,
ਦੀਪਕ, ਜੇਕਰ ਗੱਲ ਕਰ ਸਕੋ ਕਿਸੇ ਸਵਾਰੀ ਦੇ ਨਾਲ, ਕਿੰਨਾ ਸਮਾਂ ਹੋ ਗਿਆ ਉਹਨਾਂ ਨੂੰ ਇੱਥੇ ਖੜਿਆਂ ਨੂੰ, ਇੰਤਜ਼ਾਰ ਕਰਦਿਆਂ ਨੂੰ ਖਾਸ ਕਰ?
ਬਿਲਕੁਲ ਕੋਸ਼ਿਸ਼ ਕਰਦੇ ਹਾਂ ਉਹ ਵੀ ਕਿ ਕਿੰਨਾ ਕੁ ਸਮਾਂ ਹੋ ਗਿਆ ਇੱਥੇ ਖੜਿਆਂ ਨੂੰ। ਭੈਣ ਜੀ ਇੱਥੇ ਬੈਠੇ ਨੇ, ਇਹਨਾਂ ਨਾਲ ਵੀ ਗੱਲ ਕਰ ਲੈਂਦੇ ਹਾਂ ਕਿੰਨਾ ਕੁ ਸਮਾਂ ਹੋ ਗਿਆ। ਭੈਣ ਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਬੈਠਿਆਂ ਨੂੰ ਬੱਸ ਉਡੀਕਦੇ ਨੂੰ?
ਹੋ ਗਿਆ ਅੱਧਾ ਘੰਟਾ।
ਅੱਧਾ ਘੰਟਾ ਹੋ ਗਿਆ। ਹੜਤਾਲ ਦਾ ਪਤਾ ਸੀਗਾ ਜੀ?
ਨਹੀਂ।
ਹੜਤਾਲ ਕਿੱਥੇ ਜਾਣਾ?
ਅਸੀਂ
ਤੁਸੀਂ ਕਿੱਥੇ ਜਾਣਾ ਜੀ?
ਮੁੱਦਕੀ ਜਾਣਾ।
ਮੋਗੇ ਰਹਿਣਾ ਜੀ?
ਮੁੱਦਕੀ।
ਅੱਛਾ, ਕਿੰਨੀ ਕੁ ਦੇਰ ਦਾ ਬੱਸ ਇੰਤਜ਼ਾਰ ਕਰ ਰਹੇ ਹੋ?
ਅੱਧਾ ਘੰਟਾ ਹੋ ਗਿਆ ਸਾਨੂੰ ਖੜਿਆਂ ਨੂੰ।
ਪਰੇਸ਼ਾਨੀ ਕਿੰਨੀ ਹੋ ਰਹੀ ਹੈ?
ਬਹੁਤ ਜ਼ਿਆਦਾ।
ਰੱਖੜੀ ਦਾ ਤਿਉਹਾਰ ਹੈ, ਕਿਤੇ ਨਾ ਕਿਤੇ ਬੱਸਾਂ ਨਹੀਂ ਮਿਲਦੀਆਂ।
ਨਹੀਂ ਜੀ, ਸੁਬਾਹ ਵੀ ਅਸੀਂ ਬਹੁਤ ਟਾਈਮ ਲੱਗਾ, ਸੁਬਾਹ ਵੀ ਗਏ ਆ, ਸੁਬਾਹ ਵੀ ਨਹੀਂ ਮਿਲਦਾ।
ਠੀਕ ਹੈ, ਠੀਕ ਹੈ ਦੀਪਕ,
ਸੁਬਾਹ ਵੀ ਨਹੀਂ ਮਿਲੀ। ਪਤਾ ਸੀਗਾ ਅੱਜ ਹੜਤਾਲ?
ਨਹੀਂ ਜੀ, ਨਹੀਂ।
ਫਿਲਹਾਲ ਸੰਦੀਪ ਓਬਰਾਏ ਦਾ ਰੁਖ ਕਰਾਂਗੇ। ਕਪੂਰਥਲਾ ਤੋਂ ਮੇਰੇ ਸਹਿਯੋਗੀ ਸੰਦੀਪ ਓਬਰਾਏ ਜੁੜੇ ਨੇ। ਸੰਦੀਪ, ਕਪੂਰਥਲਾ ਦੇ ਹਾਲਾਤ, ਕਿਉਂਕਿ ਪੰਜਾਬ ਭਰ ਦੇ ਵਿੱਚ ਅੱਜ ਸਟ੍ਰਾਈਕ ਸੀ ਖਾਸ ਕਰ ਕੱਚੇ ਕਾਮਿਆਂ ਦੀ, ਪਨਬੱਸ ਅਤੇ PRTC ਦੇ ਜਿਹੜੇ ਕੱਚੇ ਕਾਮੇ ਨੇ ਉਹਨਾਂ ਦੇ ਵੱਲੋਂ ਹੁਣ ਇਸ ਸਟ੍ਰਾਈਕ ਨੂੰ ਵਾਪਸ ਲੈ ਲਿਆ ਗਿਆ, ਪਰ ਹਾਲੇ ਵੀ ਸੁਚਾਰੂ ਰੂਪ ਦੇ ਵਿੱਚ ਬੱਸਾਂ ਨਹੀਂ ਚੱਲੀਆਂ। ਕਪੂਰਥਲਾ ਦੇ ਵਿੱਚ ਇਸ ਵੇਲੇ ਬੱਸ ਸਟੈਂਡ ਦੇ ਕੀ ਹਾਲਾਤ ਨੇ?
ਸਭ ਤੋਂ ਪਹਿਲਾਂ ਤੁਹਾਨੂੰ ਮੈਂ ਕਪੂਰਥਲਾ ਦੀ ਤਸਵੀਰਾਂ ਦਿਖਾ ਦਿੰਦਾ ਹਾਂ ਕਿ ਇੱਕ ਵਾਰ ਤੁਸੀਂ ਦੇਖ ਸਕਦੇ ਹੋ, ਇਹ ਜਿਹੜੀਆਂ ਬੱਸਾਂ ਨੇ ਇਹਨਾਂ ਵਿੱਚ ਸਵਾਰੀਆਂ ਬੈਠ ਗਈਆਂ ਨੇ ਔਰ ਇਹ ਬੱਸਾਂ ਆਪਣੇ ਆਪਣੇ ਜਿਹੜੇ ਡੈਸਟੀਨੇਸ਼ਨ ਨੇ ਉੱਥੇ ਜਾਣ ਲਈ ਤਿਆਰ ਨੇ। ਔਰ ਇੱਧਰਲੇ ਪਾਸੇ ਤਸਵੀਰਾਂ ਨੇ ਯੂਨੀਅਨ ਦੀਆਂ, ਕਿਉਂਕਿ ਕਪੂਰਥਲਾ ਵੀ ਇੱਕ ਬਹੁਤ ਵੱਡਾ ਡਿਪੂ ਹੈ PRTC ਦਾ, ਔਰ ਇੱਥੋਂ ਦੇ ਜਿਹੜੇ ਆਗੂ ਨੇ ਉਹ ਵੀ ਸਾਡੇ ਨਾਲ ਮੌਜੂਦ ਨੇ। ਜੀ, ਇਹ ਸੰਖੇਪ ਚ ਦੱਸੋ ਕਿ ਇਹ ਸਾਰਾ ਜਿਹੜਾ ਅੱਜ ਸਟ੍ਰਾਈਕ ਦਾ ਕੰਮ ਹੈ, ਮੁੱਢਲੀ ਮੰਗ ਕੀ ਸੀ, ਕਿਉਂ ਤੁਸੀਂ ਇਹ ਜਿਹੜੀ ਸਟ੍ਰਾਈਕ ਕੀਤੀ ਔਰ ਹੁਣ ਖੋਲੀ ਕਿਉਂ ਹੈ?
ਸਤਿ ਸ਼੍ਰੀ ਅਕਾਲ ਸਰ।
ਸਰ, ਮੈਂ ਯੂਨੀਅਨ ਦੇ ਨਾਲ ਆਗੂ ਹਾਂ, ਐਕਸ਼ਨ ਕਮੇਟੀ ਕਪੂਰਥਲਾ ਡਿਪੂ। ਅੱਜ ਦੀ ਜੋ ਹੜਤਾਲ ਹੋਈ ਆ, ਇਹ 2 ਵਜੇ ਅੱਜ ਸਰਕਾਰ ਟੈਂਡਰ ਲੈ ਕੇ ਆਈ ਸੀ। ਉਹ ਟੈਂਡਰ ਖੁੱਲ੍ਹਣਾ ਸੀ 2 ਵਜੇ, ਜੋ ਕਿਲੋਮੀਟਰ ਬੱਸ ਪਾ ਰਹੇ ਆ ਪਨਬੱਸ ਅਤੇ PRTC ਦੇ ਵਿੱਚ, ਜਿਹਦਾ ਕਿ ਸਾਡੀ ਪੰਜਾਬ roadways Punbus PRTC contract worker union 2511 ਵੱਲੋਂ ਸਖਤ ਵਿਰੋਧ ਕੀਤਾ ਜਾਂਦਾ ਅਤੇ ਦਿੱਤੇ ਹੋਏ ਨੋਟਿਸ ਅਨੁਸਾਰ ਅਸੀਂ ਬੋਲਿਆ ਗਿਆ ਸਾਡੇ ਵੱਲੋਂ ਕਿ 2 ਵਜੇ ਤੋਂ ਜੇ ਸਾਨੂੰ ਕੋਈ ਇਹ ਟੈਂਡਰ ਜਿਹੜਾ ਵਾ ਇਹ ਖਤਮ ਕਰਨ ਦਾ ਨਹੀਂ ਸਾਨੂੰ ਕੋਈ ਲਿਖਤੀ ਰੂਪ 'ਚ ਦਿੱਤਾ ਜਾਂਦਾ ਤੇ ਅਸੀਂ ਹੜਤਾਲ ਕਰਾਂਗੇ। ਤੇ 2 ਵਜੇ ਤੋਂ ਹੀ ਅਸੀਂ ਸਾਰੀਆਂ ਬੱਸਾਂ ਬੰਦ ਕਰਕੇ ਡੀਪੂ ਦੇ ਅੰਦਰ ਲਾਤੀਆਂ ਸੀ। ਤੇ ਬਾਕੀ ਤੁਸੀਂ ਜਾਣਦੇ ਹੋ ਜਿੱਦਾਂ ਕਿ ਰੱਖੜੀ ਦਾ ਤਿਉਹਾਰ ਆ ਤੇ ਉਸ ਚੀਜ਼ ਨੂੰ ਦੇਖਦੇ ਹੋਏ ਅਸੀਂ ਸਰਕਾਰ ਨਾਲ ਗੱਲਬਾਤ ਕੀਤੀ।
ਜੀ ਜੀ,
ਸਰਕਾਰ ਨੇ ਸਾਡੇ ਨਾਲ ਗੱਲਬਾਤ ਕਰਕੇ ਤੇ ਇਸ ਟੈਂਡਰ ਨੂੰ ਡਿਲੇ ਕਰ ਦਿੱਤਾ ਗਿਆ ਫਿਲਹਾਲ, ਤੇ 13 ਅਗਸਤ ਦੀ ਸਾਨੂੰ ਮੀਟਿੰਗ ਦਿੱਤੀ ਗਈ ਆ, ਜਿਹਦੇ ਵਿੱਚ ਇਸ ਟੈਂਡਰ ਬਾਰੇ ਗੱਲਬਾਤ ਕੀਤੀ ਜਾਏਗੀ। ਤੇ ਅਸੀਂ ਵੀ ਰੱਖੜੀ ਦੇ ਤਿਉਹਾਰ ਨੂੰ ਦੇਖਦੇ ਹੋਏ ਸਾਡੀ ਪੰਜਾਬ roadways Punbus PRTC contract worker union 2511 ਵੱਲੋਂ ਇਹ ਫੈਸਲਾ ਲਿਆ ਗਿਆ ਹੈ ਕਿ ਰੱਖੜੀ ਦਾ ਤਿਉਹਾਰ ਕਰਕੇ ਅਸੀਂ ਇਹ ਜੋ ਹੜਤਾਲ ਦਾ ਸਾਡਾ ਅੱਜ ਦਾ ਮੁੱਦਾ ਸੀ ਜੋ ਟੈਂਡਰ ਪ੍ਰਤੀ, ਉਹ ਅਸੀਂ Postpone ਕੀਤਾ ਆ। ਤੇ 13 ਤਰੀਕ ਦੀ ਹੜਤਾਲ ਦੇ ਵਿੱਚ ਅਸੀਂ 13 ਤਰੀਕ ਦੀ ਮੀਟਿੰਗ ਦੇ ਵਿੱਚ ਅਸੀਂ ਜੋ ਵੀ ਸਰਕਾਰ ਨਾਲ ਗੱਲਬਾਤ ਹੋਏਗੀ, ਜੇ ਤੇ ਉਹ ਸਾਨੂੰ ਕੋਈ ਸਹਿਮਤੀ ਦੇਣਗੇ ਟੈਂਡਰ ਖਤਮ ਕਰਨ ਦੀ, ਫਿਰ ਤਾਂ ਅਸੀਂ ਇਹ ਸਰਵਿਸ ਨੂੰ ਚਲਾਵਾਂਗੇ।
ਦੂਜੇ ਪਾਸੇ ਹੜਤਾਲ ਦੀਆਂ ਖਬਰਾਂ ਦਾ ਰੌਲਾ, ਇਸ ਮਸਲੇ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਚਰਚਾਵਾਂ ਚੱਲੀਆਂ ਕਿ ਆਖਿਰ ਰੱਖੜੀ ਵਾਲੇ ਤਿਉਹਾਰ ਦੇ ਦਿਨ ਕਿਤੇ ਬੱਸਾਂ ਵਾਲੇ ਹੜਤਾਲ ਤਾਂ ਨਹੀਂ ਕਰ ਦੇਣਗੇ, ਜੇ ਹੜਤਾਲ ਹੋ ਗਈ ਤਾਂ ਕਿਵੇਂ ਭੈਣਾਂ ਆਪਣੇ ਭਰਾਵਾਂ ਤੱਕ ਪਹੁੰਚਣਗੀਆਂ, ਕਿਉਂਕਿ ਇਸ ਦਿਨ ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਭੈਣਾਂ ਨੇ ਆਪਣੇ ਭਰਾਵਾਂ ਦੇ ਰੱਖੜੀ ਬੰਨ੍ਹਣ ਜਾਣਾ ਹੈ, ਇੱਕ ਖੁਸ਼ੀ ਦਾ ਤਿਉਹਾਰ ਹੈ। ਪਰ ਇਸ ਤਿਉਹਾਰ ਤੇ ਹੁਣ ਕੀ ਕੋਈ ਸਮੱਸਿਆ ਤਾਂ ਨਹੀਂ ਆਏਗੀ ਉਹਨਾਂ ਨੂੰ ਸਫ਼ਰ ਕਰਦੇ ਦੌਰਾਨ? ਸਾਡੇ ਨਾਲ ਪੰਜਾਬ ਦੇ ਟਰਾਂਸਪੋਰਟ ਮੰਤਰੀ ਨੇ ਲਾਲਜੀਤ ਸਿੰਘ ਭੁੱਲਰ। ਭੁੱਲਰ ਸਾਹਿਬ, ਬੜਾ ਮਹੱਤਵਪੂਰਨ ਤਿਉਹਾਰ ਹੈ, ਇੱਕ ਭੈਣ ਭਰਾ ਦੇ ਮੇਲ ਦਾ ਦਿਨ ਹੈ, ਉਹਨਾਂ ਨੇ ਆਉਣ ਜਾਣ ਕਾਫੀ ਸਫ਼ਰ ਹੁੰਦਾ, ਤਾਂ ਜਾਣਨਾ ਚਾਹੁੰਦੇ ਨੇ ਲੋਕ ਕਿ ਬੱਸਾਂ ਚੱਲਣਗੀਆਂ, ਕਿਉਂਕਿ ਹੜਤਾਲ ਦੀ ਚਰਚਾ ਕਿ ਕਿਧਰੇ ਹੜਤਾਲ ਤਾਂ ਨਹੀਂ ਹੋ ਜਾਏਗੀ।
ਬਿਲਕੁਲ, ਜਿਹੜੀ ਸਰਕਾਰੀ ਟਰਾਂਸਪੋਰਟ ਆ ਜਿਵੇਂ ਅੱਗੇ ਨਿਰੰਤਰ ਚੱਲਦੀਆਂ, ਰੱਖੜੀ ਦਾ ਵੇਖੋ ਪਵਿੱਤਰ ਤਿਉਹਾਰ ਆ, ਭੈਣਾਂ ਨੂੰ ਕਿਸੇ ਤਰ੍ਹਾਂ ਦੀ ਫਿਕਰ ਕਰਨ ਦੀ ਲੋੜ ਨਹੀਂ। ਜਿਹੜੀ ਪੰਜਾਬ ਸਰਕਾਰ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ, ਉਹ ਪੰਜਾਬ ਦੇ ਲੋਕਾਂ ਦੇ ਕੰਮਾਂ ਲਈ, ਪੰਜਾਬ ਦੇ ਲੋਕਾਂ ਦੇ ਹਿੱਤਾਂ ਲਈ ਵਚਨਬੱਧ ਆ। ਇਹ ਜਿਹੜੀ ਫ੍ਰੀ ਸੇਵਾ ਭੈਣਾਂ ਨੂੰ ਦਿੱਤੀ ਆ ਬੱਸਾਂ ਦੇ ਵਿੱਚ ਫ੍ਰੀ ਲੇਡੀ ਸਵਾਰੀ, ਉਹ ਵੀ ਨਿਰੰਤਰ ਚੱਲਦੀ ਰਹੂਗੀ ਤੇ ਨਾਲ ਕੱਲ੍ਹ ਨੂੰ ਕੋਈ ਹੜਤਾਲ ਵਾਲੀ ਗੱਲ ਨਹੀਂ ਗੀ, ਬੱਸਾਂ ਨਿਰੰਤਰ ਚੱਲਣਗੀਆਂ। ਭੈਣਾਂ ਆਪਦੇ ਭਰਾਵਾਂ ਨੂੰ ਰੱਖੜੀ ਬੰਨ੍ਹਣ, ਜਿਹੜਾ ਇਹ ਪਵਿੱਤਰ ਤਿਉਹਾਰ ਆ, ਇਹ ਸਾਨੂੰ ਸਾਰਿਆਂ ਨੂੰ ਸਗੋਂ ਖੁਸ਼ੀ ਚਾਵਾਂ ਨਾਲ ਮਨਾਉਣਾ ਚਾਹੀਦਾ। ਤੇ ਜਿਹੜੇ ਸਾਡੇ ਕੋਈ ਮੁਲਾਜ਼ਮ ਨੇ, ਉਹਨਾਂ ਦੀਆਂ ਜਿਹੜੀਆਂ ਕੋਈ ਜੈਨੂਅਨ ਮੰਗਾਂ ਇਸ ਤਰ੍ਹਾਂ ਹੜਤਾਲ ਕਰਕੇ ਨਹੀਂ ਇਹ ਹੱਲ ਹੁੰਦੀਆਂ। ਇਹ ਤੇ ਸਗੋਂ ਆਪਾਂ ਨੂੰ ਬਹਿ ਕੇ ਕੋਈ ਵੀ ਜਿਹੜਾ ਕੋਈ ਜੈਨੂਅਨ ਮਸਲਾ ਆ ਉਹ ਬਹਿ ਕੇ ਹੱਲ ਕਰਨਾ ਚਾਹੀਦਾ। ਜਿਹੜਾ ਇਵੇਂ ਆਪਾਂ ਤਿਉਹਾਰਾਂ ਦੇ ਦਿਨਾਂ 'ਚ ਬੰਦ ਕਰਨ ਦੀ ਇਹੋ ਜਿਹੀ ਕਾਲ ਦਿੰਦੇ ਹਾਂ, ਇਹਦੇ ਨਾਲ ਲੋਕਾਂ ਦੇ ਮਨਾਂ 'ਚ ਵੀ ਕਿਤੇ ਨਾ ਕਿਤੇ ਬੰਦੇ ਦੇ ਪ੍ਰਤੀ ਗਲਤ ਭਾਵਨਾ ਉੱਠਦੀ ਆ ਵੀ ਕਿਉਂ ਇਹ ਬੰਦੇ ਵਾਰ-ਵਾਰ ਹੜਤਾਲ ਕਰਦੇ ਆ।
ਅੱਛਾ, ਪੈਨਿਕ ਜਿਹਾ ਕ੍ਰੀਏਟ ਹੋ ਗਿਆ ਲੋਕਾਂ ਦੇ ਵਿੱਚ ਨਾ, ਚਿੰਤਾ ਜਿਹੜੀ ਆ ਉਹ ਪੈਦਾ ਹੋ ਗਈ, ਕਿਉਂਕਿ ਚਲੋ ਠੀਕ ਹੈ ਕੁਝ ਲੋਕਾਂ ਕੋਲੇ ਆਪਣੇ ਸਾਧਨ ਹੋਣਗੇ, ਪਰ ਬਹੁਤਾਤ ਲੋਕ ਐਸੇ ਹੁੰਦੇ ਜਿਨ੍ਹਾਂ ਕੋਲ ਸਾਧਨ ਨਹੀਂ ਹੁੰਦੇ, ਜਿਨ੍ਹਾਂ ਨੇ ਇਹੀ ਪਬਲਿਕ ਟਰਾਂਸਪੋਰਟ ਜਿਹੜੀ ਹੈ ਉਹ ਵਰਤਣੀ ਹੁੰਦੀ ਹੈ। ਇਹ ਐਨ ਮੌਕੇ ਤੇ ਆ ਕੇ ਐਸੇ ਹਾਲਾਤ ਕਿਉਂ ਪੈਦਾ ਹੋਏ ਜੀ? ਇਹ ਮੰਗਾਂ ਨੂੰ ਲੈ ਕੇ ਉਹਨਾਂ ਦੀਆਂ ਮੀਟਿੰਗਾਂ ਤੁਹਾਡੇ ਨਾਲ ਪਹਿਲਾਂ ਤੋਂ ਚੱਲਦੀਆਂ ਆ ਰਹੀਆਂ, ਕੀ ਖਾਸ ਦਿਨ ਚੁਣੇ ਗਏ ਕਿ ਇਹਨਾਂ ਦਿਨਾਂ ਵਿੱਚ ਸਰਕਾਰ ਤੇ ਦਬਾਅ ਬਣਾਇਆ ਜਾ ਸਕਦਾ? ਤੇ ਜੇ ਹੁਣ ਉਹਨਾਂ ਦੇ ਨਾਲ ਗੱਲਬਾਤ ਹੋਈ ਹੈ ਤਾਂ ਇਹ ਚਿੰਤਾ ਜਿਹੜੀ ਹੈ ਕਲੀਅਰ ਮੰਨਣ ਲੋਕ ਕਿ ਹੁਣ ਕੋਈ ਪਰੇਸ਼ਾਨੀ ਨਹੀਂ ਆਵੇਗੀ, ਚਾਹੇ ਮੰਗਾਂ ਨੂੰ ਲੈ ਕੇ ਗੱਲ ਚੱਲ ਰਹੀ ਹੋਵੇ, ਪਰ ਐਨ ਵਿਚਕਾਰ ਹੜਤਾਲ।
ਵੇਖੋ, ਜਿਹੜੀਆਂ ਕਾਨੂੰਨ ਅਨੁਸਾਰ ਸਹੀ ਮੰਗਾਂ ਨੇ ਉਹ ਤੇ ਅਸੀਂ ਹਰ ਸਮੇਂ ਹੱਲ ਕਰਦੇ ਵੀ ਰਹੇ ਹਾਂ ਤੇ ਅਗਾਂਹ ਵੀ ਕਰਦੇ ਰਵਾਂਗੇ। ਜਿਹੜੀਆਂ ਜਾਇਜ਼ ਮੰਗਾਂ ਨੇ ਉਹ ਹੱਲ ਵੀ ਹੋਣਗੀਆਂ। ਬਾਕੀ ਜਿਹੜਾ ਦਿਨ ਤਿਉਹਾਰ 'ਤੇ ਬੰਦ ਕਰਨ ਦੀ ਇਸ ਤਰ੍ਹਾਂ ਕਾਲ ਦੇਣੀ ਆ, ਉਹ ਗਲਤ ਗੱਲ ਹੈ, ਇਸ ਤਰ੍ਹਾਂ ਕਰਨਾ ਨਹੀਂ ਚਾਹੀਦਾ। ਲੋਕਾਂ ਦੇ ਮਨਾਂ 'ਚ ਜਿਹੜੀ ਆ ਗੱਲ ਉੱਠਦੀ ਆ ਵੀ ਕਿਉਂ ਦਿਨ ਤਿਉਹਾਰ ਦੇ ਦਿਨ ਹੀ ਕਿਉਂ ਇਹੋ ਜਿਹਾ ਕੰਮ ਕਰਨਾ।
ਅੱਛਾ, ਕੋਈ ਹੜਤਾਲ ਵੈਸੇ ਹੈ ਹੀ ਨਹੀਂ ਹੈ, ਸਾਰੀਆਂ ਬੱਸਾਂ ਚੱਲਣਗੀਆਂ, ਕਿਤੇ ਘੱਟ ਜਾਂ ਘੱਟ ਵੱਧ ਜਿਹੜਾ ਤੁਸੀਂ ਮੈਨੇਜ ਕਰ ਰਹੇ ਹੋ ਜਾਂ ਕਿਸੇ ਕਿਸਮ ਦੀ ਹੜਤਾਲ ਵਾਲੀ ਗੱਲ ਹੀ ਨਹੀਂ ਹੈ?
ਨਹੀਂ, ਬਿਲਕੁਲ ਸਾਰੀਆਂ PRTC, Punbus, Punjab roadways ਦੀਆਂ ਸਾਰੇ ਸਾਡੇ ਜਿਹੜੇ ਸਰਕਾਰੀ ਅਦਾਰੇ ਆ, ਸਾਰੀਆਂ ਹੀ ਬੱਸਾਂ ਚੱਲਣਗੀਆਂ। ਸਾਰੇ ਡਿਪੂ ਤੋਂ ਹਰ ਸ਼ਹਿਰ ਨੂੰ, ਹਰ ਪਿੰਡ ਨੂੰ, ਹਰ ਕਸਬੇ ਨੂੰ ਜਿਹੜੇ ਰੂਟ ਚੱਲਦੇ ਆ ਉਹ ਨਿਰੰਤਰ ਚੱਲਦੇ ਰਹਿਣਗੇ।
ਤਾਂ ਕਿਸੇ ਕਿਸਮ ਦੀ ਚਿੰਤਾ ਵਾਲੀ ਗੱਲ ਨਹੀਂ ਹੈ। ਕਹਿੰਦੇ ਨੇ ਕਿ ਹਰ ਰੂਟ ਤੇ ਸਰਕਾਰੀ ਬੱਸ ਚੱਲੇਗੀ, ਭੈਣਾਂ ਨੂੰ ਚਿੰਤਾ ਕਰਨ ਦੀ ਲੋੜ ਨਹੀਂ। ਜੇ ਕਿਸੇ ਭਰਾ ਨੇ ਆਪਣੀ ਭੈਣ ਨੂੰ ਮਿਲਣ ਜਾਣਾ, ਰੱਖੜੀ ਬਣਾਉਣ ਜਾਣਾ, ਉਹਨੂੰ ਵੀ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਹੈ। ਇਹ ਦਾਅਵਾ ਕਰਦੇ ਨੇ ਪੰਜਾਬ ਦੇ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਹੋਰੀ। ਕੈਮਰਾਮੈਨ ਸੁਖਜਿੰਦਰ ਸਿੰਘ ਧਾਲੀਵਾਲ ਦੇ ਨਾਲ ਨਪਿੰਦਰ ਸਿੰਘ ਬਰਾੜ, News18 Chandigarh.
ਤਾਂ ਨਪਿੰਦਰ ਸਿੰਘ ਬਰਾੜ ਦੇ ਵੱਲੋਂ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਨਾਲ ਗੱਲਬਾਤ ਕੀਤੀ ਗਈ ਹੈ ਤੇ ਸਰਕਾਰ ਦੇ ਵੱਲੋਂ ਭਰੋਸਾ ਵੀ ਦਿੱਤਾ ਗਿਆ ਹੈ ਜਿਹੜੇ ਕੰਟਰੈਕਟ ਵਰਕਰਜ਼ ਨੇ ਉਹਨਾਂ ਦੇ ਮੰਗਾਂ ਨੂੰ ਧਿਆਨ ਨਾਲ ਵਾਚਣ ਦੇ ਲਈ। ਤੇ ਹੁਣ ਦੂਜੇ ਪਾਸੇ ਹਾਲਾਤ ਕੀ ਨੇ, ਸਿੱਧਾ ਚੱਲਦੇ ਹਾਂ ਲੁਧਿਆਣੇ, ਮੇਰੇ ਸਹਿਯੋਗੀ ਰਜਿੰਦਰ ਅਰੋੜਾ ਜੁੜੇ ਨੇ। ਰਜਿੰਦਰ, ਲੁਧਿਆਣੇ ਦੇ ਵਿੱਚ ਹਾਲਾਤ ਕੀ ਨੇ? ਬਹੁਤ ਵੱਡਾ ਬੱਸ ਸਟੈਂਡ ਲੁਧਿਆਣਾ ਦਾ, ਜਿੱਥੋਂ ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬੱਸਾਂ ਇੱਕ ਥਾਂ ਤੋਂ ਦੂਜੀ ਥਾਂ ਤੇ ਜਾਂਦੀਆਂ ਨੇ ਤੇ ਹਜ਼ਾਰਾਂ ਲੋਕ ਇੱਥੋਂ ਸਫ਼ਰ ਕਰਦੇ ਨੇ। ਅੱਜ ਹੁਣ ਕਿਉਂਕਿ ਰੱਖੜੀ ਦਾ ਤਿਉਹਾਰ ਹੈ ਕੱਲ੍ਹ ਨੂੰ, ਉਸ ਤੋਂ ਇੱਕ ਦਿਨ ਪਹਿਲਾਂ ਪਹਿਲਾਂ ਸਟ੍ਰਾਈਕ ਵੀ ਸੀ ਜਿਸ ਨੂੰ ਵਾਪਸ ਲੈ ਲਿਆ ਗਿਆ। ਇਸ ਵੇਲੇ ਲੁਧਿਆਣਾ ਬੱਸ ਸਟੈਂਡ ਦੇ ਉੱਤੇ ਕਿਸ ਤਰ੍ਹਾਂ ਦੇ ਹਾਲਾਤ, ਕਿਸ ਤਰ੍ਹਾਂ ਦਾ ਮਾਹੌਲ?
ਦੇਖੋ ਬਿਲਕੁਲ ਰਣਵੀਰ, ਦੱਸ ਦਈਏ ਕਿ ਲੁਧਿਆਣਾ ਇੱਕ ਇੰਡਸਟਰੀਅਲ ਟਾਊਨ ਹੈ, ਤਾਂ ਵੱਡੀ ਗਿਣਤੀ ਦੇ ਵਿੱਚ ਇੱਥੋਂ ਜਿਹੜੇ ਲੋਕ ਨੇ, ਖਾਸ ਕਰ ਸੈਂਟਰ ਪੁਆਇੰਟ ਨੇ, ਵੱਖ-ਵੱਖ ਡੈਸਟੀਨੇਸ਼ਨ ਤੇ ਜਾਣ ਦੇ ਲਈ ਜਿਹੜੀ ਹੈ ਬੱਸਾਂ ਦਾ ਸਹਾਰਾ ਲੈਂਦੇ ਨੇ। ਔਰ ਜੇਕਰ ਗੱਲ ਕਰੀਏ ਤਾਂ ਇੱਥੇ ਲੁਧਿਆਣਾ ਸ਼ਹਿਰ ਦੇ ਵਿੱਚ ਹੀ ਵੱਡੀ ਤਾਦਾਦ ਦੇ ਵਿੱਚ ਜਿਹੜੇ ਲੋਕ ਹੈ ਉਹ ਬਾਹਰੀ ਰਾਜਾਂ ਤੋਂ ਆ ਕੇ ਰਹਿੰਦੇ ਨੇ, ਤਾਂ ਉਹਨਾਂ ਨੂੰ ਆਉਣ ਜਾਣ ਦੇ ਵਿੱਚ ਦਿੱਕਤ ਨਾ ਹੋਵੇ, ਟਰਾਂਸਪੋਰਟੇਸ਼ਨ ਨੂੰ ਲੈ ਕੇ ਜਿਹੜੀ ਹੈ ਕਿਸੇ ਕਿਸਮ ਦੀ ਦਿੱਕਤ ਨਾ ਹੋਵੇ, ਜਿਸ ਤਰੀਕੇ ਨਾਲ ਟਰਾਂਸਪੋਰਟ ਮੰਤਰੀ ਵੀ ਕਹਿ ਰਹੇ ਨੇ। ਪਰ ਜਿਸ ਤਰੀਕੇ ਨਾਲ ਸਵੇਰੇ ਐਲਾਨ ਹੋਇਆ ਕਿ ਰੱਖੜੀ ਵਾਲੇ ਦਿਨ ਜਿਹੜੀਆਂ ਬੱਸਾਂ ਬੰਦ ਰਹਿਣਗੀਆਂ, ਅੱਜ ਤੋਂ ਜਿਹੜੀਆਂ ਬੱਸਾਂ ਬੰਦ ਰਹਿਣਗੀਆਂ, ਤਾਂ ਲੋਕਾਂ ਦੇ ਵਿੱਚ ਇੱਕ ਪੈਨਿਕ ਕ੍ਰੀਏਟ ਜ਼ਰੂਰ ਹੋਇਆ ਸੀਗਾ। ਪਰ ਹੁਣ ਦੇਰ ਦੁਪਹਿਰ ਹੀ ਜਿਹੜਾ ਇੱਕ ਐਲਾਨ ਹੋਇਆ ਹੈ ਕਿ 13 ਤਰੀਕ ਨੂੰ ਇੱਕ ਮੀਟਿੰਗ ਸੱਦੀ ਗਈ ਹੈ, ਜਿਸ ਦੇ ਵਿੱਚ ਫੈਸਲਾ ਲਿਆ ਜਾਵੇਗਾ, 14 ਤਰੀਕ ਤੋਂ ਬਾਅਦ ਅਗਲੀ ਰਣਨੀਤੀ ਅਪਣਾਈ ਜਾਵੇਗੀ। ਸਾਡੇ ਨਾਲ ਪ੍ਰਧਾਨ ਨੇ, ਗੱਲਬਾਤ ਕਰਾਂਗੇ। ਸਰ, ਕਿਸ ਤਰੀਕੇ ਦੇ ਨਾਲ ਗੱਲਬਾਤ ਹੋਈ ਹੈ? ਕਿਉਂਕਿ ਕਿਲੋਮੀਟਰ ਸਕੀਮ ਦਾ ਤੁਸੀਂ ਜ਼ਿਕਰ ਕੀਤਾ, ਤੁਸੀਂ ਆਪਣੀਆਂ ਜਾਇਜ਼ ਮੰਗਾਂ ਤੁਸੀਂ ਕਹਿ ਰਹੇ ਹੋ, ਦੂਸਰੇ ਪਾਸੇ ਟਰਾਂਸਪੋਰਟ ਮੰਤਰੀ ਕਹਿ ਰਹੇ ਨੇ ਤਨਖਾਹਾਂ ਦਾ ਇਸ਼ੂ ਹੈ ਜਾਂ ਹੋਰ ਕੋਈ ਇਸ਼ੂ ਹੈ, ਕਾਨੂੰਨ ਦੇ ਆਧਾਰ ਦੇ ਮੁਤਾਬਿਕ ਜਿਹੜੇ ਹੱਲ ਹੋਣ ਵਾਲੇ ਨੇ ਉਹਨੂੰ ਕਰਕ ਕੀਤਾ ਜਾਵੇਗਾ।
ਬਿਲਕੁਲ, ਅਸੀਂ ਗੱਲ ਨੂੰ ਲੰਮੀ ਨਾ ਕਰੀਏ ਕਿਉਂਕਿ 9 ਜੁਲਾਈ ਨੂੰ ਚੱਲਦੀ ਹੜਤਾਲ 'ਚ ਟਰਾਂਸਪੋਰਟ ਮੰਤਰੀ ਸਾਹਿਬ ਨਾਲ, ਵਿੱਤ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ ਸੀ, ਜਿਹਦੇ 'ਚ ਸਾਡੀਆਂ ਮੰਗਾਂ ਨੂੰ ਸੁਣਦਿਆਂ ਹੋਇਆਂ ਉਹਨਾਂ ਨੇ, ਮੰਤਰੀ ਸਾਹਿਬ ਨੇ 16 ਤਰੀਕ ਦਾ ਸਮਾਂ ਲਿਆ ਸੀ ਵੀ ਵਿਧਾਨ ਸਭਾ ਦਾ ਸੈਸ਼ਨ ਚੱਲਣਾ ਔਰ 16 ਤਰੀਕ ਨੂੰ ਤੁਹਾਡੀਆਂ ਬੈਠ ਕੇ ਜਿਹੜੀਆਂ ਵਿਭਾਗ ਪੱਧਰ ਦੀਆਂ ਮੰਨੀਆਂ ਮੰਗਾਂ ਉਹਨਾਂ ਦਾ ਲਾਗੂ ਕਰਾਂਗੇ। ਦੂਜੇ ਨੰਬਰ ਤੇ ਵਿੱਤ ਮੰਤਰੀ ਸਾਹਿਬ ਨੇ ਕਿਹਾ ਸੀ ਵੀ 28 ਤਰੀਕ ਤੱਕ ਦੋ ਮੀਟਿੰਗਾਂ ਵਿਭਾਗ ਕਰਕੇ ਔਰ 28 ਤਰੀਕ ਨੂੰ ਜਿਹੜੀ ਪਾਲਿਸੀ ਉਹਨਾਂ ਨੂੰ ਫਾਈਨਲ ਜਿਹੜਾ ਰੂਪ ਦਿੱਤਾ ਜਾਊਗਾ। ਪਰ ਨਾ 16 ਤਰੀਕ ਨੂੰ ਟਰਾਂਸਪੋਰਟ ਮੰਤਰੀ ਜੀ ਨੇ ਮੀਟਿੰਗ ਕੀਤੀ, ਨਾ 28 ਤਰੀਕ ਨੂੰ ਵਿੱਤ ਮੰਤਰੀ ਜੀ ਨੇ ਮੀਟਿੰਗ ਕੀਤੀ ਆ। ਉਸ ਤੋਂ ਬਾਅਦ ਸਾਡੇ 'ਚ ਰੋਸ ਲਗਾਤਾਰ ਵੱਧ ਰਿਹਾ ਸੀਗਾ, ਪਰ ਅਸੀਂ ਆ ਰੱਖੜੀ ਦੇ ਤਿਉਹਾਰ ਨੂੰ ਮੁੱਖ ਰੱਖ ਕੇ ਆਪਣੇ ਪ੍ਰੋਗਰਾਮਾਂ ਨੂੰ ਡਿਲੇ ਕੀਤਾ, ਕਿਉਂਕਿ ਕਈ ਸਾਡੀਆਂ ਮਾਵਾਂ ਭੈਣਾਂ ਬੱਚੀਆਂ ਨੇ ਜਿਨ੍ਹਾਂ ਨੇ ਸਾਲ ਬਾਅਦ ਕਿਤੇ ਆਪਣੇ ਪਰਿਵਾਰਾਂ ਦੇ ਵਿੱਚ ਜਾਣਾ ਹੁੰਦਾ।
ਠੀਕ ਹੈ ਰਜਿੰਦਰ, ਬਹੁਤ ਸ਼ੁਕਰੀਆ।
ਅਸੀਂ ਆਪਣੀਆਂ ਮੰਗਾਂ ਨੂੰ ਇੱਕ ਸਾਈਡ ਤੇ ਰੱਖਤਾ।
ਰਜਿੰਦਰ ਅਰੋੜਾ ਮੇਰੇ ਸਹਿਯੋਗੀ ਲੁਧਿਆਣਾ ਤੋਂ ਜੁੜੇ ਸੀ, ਗੱਲਬਾਤ ਕੀਤੀ ਜਾ ਰਹੀ ਸੀ।
ਦੂਜੇ ਪਾਸੇ।
ਦਰਅਸਲ ਜਿਹੜੇ ਜਥੇਬੰਦੀ ਦੇ ਆਗੂ ਨੇ ਉਹਨਾਂ ਦਾ ਆਪਣਾ ਤਰਕ ਹੈ, ਆਪਣੀਆਂ ਦਲੀਲਾਂ ਨੇ। ਦੂਜੇ ਪਾਸੇ ਰੱਖੜੀ ਦਾ ਤਿਉਹਾਰ ਹੈ, ਜਿਸ ਦੇ ਮੱਦੇਨਜ਼ਰ ਹੁਣ ਸਰਕਾਰ ਦੇ ਵੱਲੋਂ ਭਰੋਸਾ ਵੀ ਦਿੱਤਾ ਗਿਆ ਤੇ ਕਾਮਿਆਂ ਦੇ ਵੱਲੋਂ ਹੜਤਾਲ ਨੂੰ ਵਾਪਸ ਵੀ ਲੈ ਲਿਆ ਗਿਆ ਹੈ।